ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਅੱਜ ਦੱਸਾਂਗੇ ਤੁਹਾਨੂੰ ਕਮੀਜ਼ ਤੇ ਗਲਾ ਕਿੱਦਾਂ ਅਟੈਚ ਕਰਨਾ। ਆਪਾਂ ਵੇਸਟ ਕੱਪੜਾ ਲੈ ਲੈਣਾ, ਉਸ ਦੇ ਉੱਪਰ ਗਲੇ ਨੂੰ ਚਿਪਕਾ ਲੈਣਾ ਪ੍ਰੈਸ ਨਾਲ। ਫਿਰ ਆਪਾਂ ਹਲਕੇ ਹਲਕੇ ਹੱਥਾਂ, ਅੱਧਾ ਮਾਰਜਨ ਜਿਹੜਾ ਆਪਾਂ ਬਾਹਰ ਰੱਖਣਾ ਗਾ ਗਲੇ ਦਾ, ਉਸਨੂੰ ਹਲਕੇ ਹਲਕੇ ਹੱਥਾਂ ਨਾਲ ਆਪਾਂ ਰਾਊਂਡ ਕਰਦੇ ਆਉਣਾ। ਹੌਲੀ ਹੌਲੀ ਕੱਚੇ ਵਖੇ ਨਾਲ ਆਪਾਂ ਸਿਲਾਈ ਕਰਦੇ ਆਉਣਾ ਉਹਨੂੰ। ਫਿਰ ਆਪਾਂ ਫਿਰ ਆਪਾਂ ਕਮੀਜ਼ 'ਤੇ ਜਦੋਂ ਆਪਾਂ ਗਲੇ ਦਾ ਸੈਂਟਰ ਲੈ ਔਰ ਕਮੀਜ਼ ਆਪਾਂ ਸੈਂਟਰ ਕਰਕੇ ਆਪਾਂ ਕੋਈ ਪੱਗ ਪੈਨ ਵਗੈਰਾ ਲਗਾ ਕੇ ਵੀ, ਵੈਸੇ ਮੈਂ ਤਾਂ ਪੱਗ ਪੈਨ ਹੀ ਲਗਾਉਣੀ ਹੁੰਦੀ ਆ। ਜੇਕਰ ਆਪਾਂ ਵਿਚਾਲ ਦੀ ਸੀਨ ਲਗਾਉਂਦੇ ਆ, ਉਹ ਗਲਾ ਛੋਟਾ ਰਹਿ ਜਾਂਦਾ। ਔਰ ਇਸ ਗਲੇ ਨੂੰ ਆਪਾਂ ਵੱਡਾ, ਇਹ ਇੰਨੀ ਪੰਜ ਇੰਚੀ ਗਲੇ ਨੂੰ ਆਪਾਂ ਵੱਡਾ ਕਰਨਾ ਵੀ ਸਿਖਾਵਾਂਗੇ ਵੀ ਕਿੱਦਾਂ ਕਰਨਾ, ਕਿੱਦਾਂ ਸਵਾ ਪੰਜ ਇੰਚ ਨੈਕ 'ਤੇ ਲਗਾਉਣਾ। ਫਿਰ ਆਪਾਂ ਹੌਲੀ ਹੌਲੀ ਇਸ 'ਤੇ ਪੱਗ ਪੈਨ ਜੜ ਕੇ ਸਾਰੇ ਸਾਈਡਾਂ 'ਤੇ ਵੀ ਇਹ ਹਿੱਲੇ ਨਾ, ਫਿਰ ਆਪਾਂ ਇਹਨੂੰ ਹੌਲੀ ਹੌਲੀ ਸਿਲਾਈ ਦੇਵਾਂਗੇ। ਜੇਕਰ ਆਪਾਂ ਇਹਦੇ ਸੈਂਟਰ ਦੇ ਵਿੱਚ ਦੀ ਕਮੀਜ਼ ਉੱਪਰ ਦੀ ਰੱਖ ਕੇ ਸਿਲਾਈ ਲਈ ਜਾਂਦੇ ਹਾਂ ਤਾਂ ਇਹ ਗਲਾ ਛੋਟਾ ਰਹਿ ਜਾਂਦਾ। ਹੁਣ ਆਪਾਂ ਇਹਨੂੰ ਹੌਲੀ ਹੌਲੀ ਆਪਾਂ ਇਹਨੂੰ ਹੌਲੀ ਹੌਲੀ ਇੱਕ ਸਾਈਡ ਤੋਂ, ਇੱਕ ਗਲੇ ਦੀ ਇੱਕ ਸਾਈਡ ਤੋਂ ਸਿਲਾਈ ਲਗਾਉਣ ਲੱਗ ਜਾਂਗੇ। ਆਪਾਂ ਗਲੇ ਨੂੰ ਬਿਲਕੁਲ ਵੀ ਘੁਮਾਉਣਾ ਨਹੀਂ, ਨਾ ਹੀ ਆਪਾਂ ਨੀਚੇ ਵਾਲਾ ਕੱਪੜਾ ਖਿੱਚਣਾ। ਕੱਪੜੇ ਨੂੰ ਲੋਟ ਕਰਦੇ ਜਾਣਾ, ਠੀਕ ਕਰਦੇ ਜਾਣਾ। ਔਰ ਆਪਾਂ ਕੱਪੜਾ ਬਿਲਕੁਲ ਵੀ ਖਿੱਚਣਾ ਨਹੀਂ, ਆਪਾਂ ਹਲਕੇ ਹਲਕੇ ਹੱਥਾਂ ਨਾਲ ਹੀ ਇਹਦੀ ਸਿਲਾਈ ਲਗਾਉਂਦੇ ਜਾਣਾ। ਆਪਾਂ ਹੁਣ ਇਹਨੂੰ ਸਾਈਡਾਂ ਤੋਂ ਮਿਣ ਲੈਣਾ ਵੀ ਜਿਹੜਿਆਂ ਨੂੰ ਨਹੀਂ ਵੀ ਆਉਂਦਾ ਗਲਾ ਅਟੈਚ ਕਰਨਾ। ਜਿੱਦਾਂ ਕਿ ਮੇਰਾ ਇੱਕ ਚਾਰ ਚਾਰ ਰਹਿ ਗਿਆ, ਉੱਪਰ ਤੋਂ ਤਿੰਨ ਵਾਂਗੂ ਰਹਿ ਗਿਆ। ਆਪਾਂ ਦੋਨਾਂ ਸਾਈਡਾਂ ਤੋਂ ਇੱਦਾਂ ਹੀ ਮਿਣ ਲੈਣਾ ਵੀ ਸੈਂਟਰ 'ਚ ਆ ਪੂਰਾ। ਫਿਰ ਆਪਾਂ ਇਹਨੂੰ ਹੁਣ ਕੱਟ ਦੇਣਾ। ਅੱਧਾ ਅੱਧਾ ਮਾਰਜਨ ਰੱਖਦੇ ਹੋਏ ਆਪਾਂ ਇਸ ਗਲੇ ਨੂੰ ਕੱਟ ਦੇਵਾਂਗੇ। ਕੱਟ ਕੇ ਆਪਾਂ ਇਸ ਦੇ ਉੱਪਰ ਨਾ ਬਰੀਕ ਬਰੀਕ ਕਟਰ ਨਾਲ ਕੱਟ ਲਗਾ ਲਾਂਗੇ ਕਿ ਗਲੇ ਦੀ ਪੂਰੀ ਵਧੀਆ ਫਿਨਿਸ਼ਿੰਗ ਆਏ।
ਕਦੇ ਕਿਤੇ ਕਿਤੇ ਲਗਾ ਲਿਓ ਤੁਸੀਂ, ਨਹੀਂ ਹੈ ਸਾਰੇ ਤੇ ਲਗਾਉਣੇ ਆ, ਸੈਂਟਰ 'ਚ ਦੋ ਲਗਾ ਲਿਓ, ਤਿੰਨ ਲਗਾ ਲਿਓ, ਸਾਈਡਾਂ 'ਤੇ ਇੱਕ ਇੱਕ ਦੋ ਲਗਾ ਲਿਓ, ਇੱਦਾਂ ਹੀ ਲਗਾਉਣੇ ਆਪਾਂ। ਫਿਰ ਆਪਾਂ ਇਸ ਨੂੰ ਨਾ ਅੰਦਰ ਨੂੰ ਫੋਲਡ ਕਰ ਦਿਆਂਗੇ, ਜਿਹੜੀ ਕੱਪੜੇ ਦੀ ਰੋਂਗ ਸਾਈਡ ਹੁੰਦੀ ਆ, ਮੀਨਜ਼ ਕਿ ਪੁੱਠੀ, ਉਸ 'ਤੇ ਆਪਾਂ ਰਾਊਂਡ ਕਰਕੇ ਆਪਾਂ ਬਿਲਕੁਲ ਉਸੇ ਤਰ੍ਹਾਂ ਹੀ ਕੱਪੜੇ ਨੂੰ ਬਿਲਕੁਲ ਵੀ ਖਿੱਚਣਾ ਨਹੀਂ, ਆਪਾਂ ਬਿਲਕੁਲ ਰਾਊਂਡ 'ਚ ਲੈ ਕੇ ਸਿਲਾਈ ਜਿਹੜੀ ਗਲੇ ਦੀ ਲੱਗੀ ਹੋਊਗੀ ਉਹਨੂੰ ਪੂਰਾ ਸੈਂਟਰ 'ਚ ਰੱਖਦੇ ਹੋਏ ਆਪਾਂ ਗਲੇ ਨੂੰ ਅਟੈਚ ਕਰ ਦਾਂਗੇ। ਆਪਣਾ ਗਲਾ ਬਣ ਕੇ ਬਿਲਕੁਲ ਰੈਡੀ ਆ, ਤੁਸੀਂ ਦੇਖ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ, ਕਮੈਂਟ ਕਰਨਾ, ਤਾਂ ਕਿ ਆਪਾਂ ਤੁਹਾਨੂੰ ਅਗਲੀ ਸੌਖੀ ਵੀਡੀਓ ਲੈ ਕੇ ਆ ਸਕੀਏ। ਧੰਨਵਾਦ।